ਕਿਸੇ ਨੇ ਨਵਾਂ ਜੋਬ ਸ਼ੁਰੂ ਕੀਤਾ, ਉਹਨੇ ਕਿਵੇਂ ਪਤਾ ਲੱਗੇਗਾ ਜੀ ਕਿ ਕੋਡ ਕਿਹੜਾ ਲਾਉਣਾ ਹੈ?
ਉਹਦੇ ਵਿੱਚ ਸਿੰਪਲ ਇਹ ਆ ਕਿ M ਜਿਹੜਾ ਕੋਡ ਆ, M is main source of income.
ਜੀ,
ਜੇ ਤੁਹਾਡੀ ਇੱਕ ਜੌਬ ਆ, ਤੁਹਾਡੀ main job ਹੋ ਗਈ, Main job.
ਮੇਨ ਜੋਬ ਹੋ ਗਈ ਤੁਹਾਡੀ, it means main job.
ਜਿਹੜਾ ਸੈਕੰਡਰੀ ਕੋਡ ਆ, ਉਹਦੇ ਨਾਲ ਟੈਕਸ ਰੇਟ ਵੱਧ ਜਾਂਦਾ ਜਿਹੜਾ ਸਟੈਂਡਰਡ ਆ। I don't know ਇਹ ਕਿੱਥੋਂ ਜਿੱਦਾਂ ਮਿੱਥ ਬਣਿਆ ਕਿ ਸੈਕੰਡ ਜੌਬ ਨਾਲ ਟੈਕਸ ਜ਼ਿਆਦਾ ਕੱਟ ਜਾਣਾ, ਕਿਉਂਕਿ ਉਹ ਸੈਕੰਡਰੀ ਤੋਂ ਬੰਦੇ ਨੂੰ ਲੱਗਦਾ ਘੱਟ ਹੁੰਦਾ।
ਹੂੰ
ਕੀ ਹੈ ਕਿ ਐਂਡ ਆਫ the year ਜਦੋਂ ਤੁਸੀਂ ਤੁਹਾਡਾ ਫਾਈਨਾਂਸ਼ੀਅਲ ਈਅਰ ਮੁੱਕਦਾ ਆ, IRD ਤੁਹਾਨੂੰ ਦੱਸ ਦਿੰਦੀ ਆ ਸਭ ਕਿ ਤੁਹਾਡਾ ਟੈਕਸ ਜ਼ਿਆਦਾ ਕੱਟ ਹੋਇਆ ਜਾਂ ਘੱਟ ਕੱਟ ਹੋਇਆ। ਜੇ ਤਾਂ ਜ਼ਿਆਦਾ ਕੱਟ ਹੋਇਆ, ਉਹ ਰਿਫੰਡ ਤੁਹਾਨੂੰ ਵਾਪਸ ਭੇਜ ਦਿੰਦੀ ਆ।
ਹੂੰ
ਅੱਛਾ, ਜੇ ਘੱਟ ਹੋਇਆ ਤਾਂ ਤੁਹਾਨੂੰ ਟੈਕਸ ਬਿੱਲ ਆ ਜਾਂਦਾ।
ਤਾਂ ਲੱਗਦਾ ਨਹੀਂ ਬੰਦੇ ਫਸਦੇ ਹੈ ਜਦੋਂ ਸੈਕੰਡ ਜੋਬ ਤੇ ਵੀ ਐਮ ਕੋਡ ਪਾ ਦਿੰਦੇ?
ਅੱਛਾ, ਮੋਸਟਲੀ ਸਾਡੇ ਲੋਕ ਕਹਿੰਦੇ ਕਿ ਯਾਰ ਟੈਕਸ ਘੱਟ ਕੱਟ ਹੋਊਗਾ, ਐਮ ਪਾ ਦਿਓ।
ਹਾਂਜੀ।
ਅੱਛਾ, ਪਰ ਹੁੰਦਾ ਕੀ, end of the year tax bill ਆ ਜਾਂਦਾ ਮੁੜ ਕੇ।
ਹਾਂਜੀ।
EMPLOYER ਕਈ ਵਾਰੀ ਤੁਹਾਡਾ ਟੈਕਸ IRD ਨੂੰ ਦਿੰਦਾ ਨਹੀਂ।
ਅੱਛਾ, ਨਹੀਂ ਦਿੰਦਾ ਜੀ।
ਇਦਾਂ ਦਾ ਵੀ ਮੈਂ ਕੇਸ ਦੇਖਿਆ।
ਭਾਜੀ, ਸਟੂਡੈਂਟ ਲੋਨ ਵਾਲੇ EMPLOYERS ਲਈ ਕੋਡਸ ਕੀ ਅਲੱਗ ਹੁੰਦੇ ਨੇ?
ਸਟੂਡੈਂਟ ਲੋਨ ਲਈ ਜੇ ਤਾਂ SL ਲੱਗ ਜਾਂਦਾ ਬਾਅਦ ਦੇ ਵਿੱਚ, ਤੇ ਇਦਾਂ ਹੀ ਸੈਕੰਡਰੀ ਕੋਡ ਆ, ਸੈਕੰਡਰੀ ਦੇ ਨਾਲ SL ਲੱਗ ਜਾਂਦਾ, MSSL।
ਜੀ
ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ EMPLOYER ਆ, ਤੁਹਾਡੀ ਸਟੂਡੈਂਟ ਲੋਨ ਦੀ ਜਿਹੜੀ ਡਿਡਕਸ਼ਨ ਹੈ, ਉਹ ਵੀ ਕਰਕੇ IRD ਨੂੰ ਸਬਮਿਟ ਕਰਦਾ। I think ਜੇ ਤੁਸੀਂ ਬਿਜ਼ਨਸ ਕਰਨਾ, ਬੜੀ ਚੰਗੀ ਕੁਦਰਤ ਨੇ ਸਾਨੂੰ ਚੰਗੀ ਜਗ੍ਹਾ ਤੇ ਆਪਾਂ ਬੈਠੇ ਆ ਤੇ ਸਭ ਕੁਝ ਕਲੀਨ ਆ, ਹਾਂ, ਫਰੀਡਮ ਆ।
ਬਿਲਕੁਲ ਜੀ, ਬੜਾ ਫਰੀਡਮ ਹੈ ਆਪਣੇ ਕੋਲ।
ਜੇ ਅਸੀਂ ਟੈਕਸ ਵੀ ਪੇ ਕਰਦੇ ਆ, ਉਹ ਸਾਡੇ ਤੇ ਯੂਜ਼ ਹੁੰਦਾ, ਸਾਡੇ ਬੱਚਿਆਂ ਦੀਆਂ ਫੈਸਿਲਿਟੀ, ਸਾਡੇ ਲਈ ਫੈਸਿਲਿਟੀਜ਼, ਰੋਡਸ ਯੂਜ਼ ਹੋ ਰਹੀਆਂ, ਪਾਰਕਸ ਬਣਦੇ ਆ, ਉਹ ਟੈਕਸ ਨਾਲ ਹੀ ਬਣਨੇ ਆ ਔਰ ਉਹਨਾਂ ਨੂੰ ਅਸੀਂ ਇੰਜੋਏ ਕਰਦੇ ਆ।
ਜੀ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਰੇਡੀਓ SadeAala ਤੇ। ਸਾਡੇ ਸਟੂਡੀਓ ਦੇ ਵਿੱਚ ਅੱਜ ਦੇ ਸਾਡੇ ਬਹੁਤ ਪਿਆਰੇ ਤੇ ਬੜੇ ਹੀ ਸਤਿਕਾਰਯੋਗ ਮੁੱਖ ਮਹਿਮਾਨ ਨੇ ਯੁੱਗਰਾਜ ਸਿੰਘ ਮਾਹਿਲ ਸਾਹਿਬ। ਯੁੱਗਰਾਜ ਸਿੰਘ ਮਾਹਿਲ ਦੇ ਕੋਲ ਬਹੁਤ ਵੱਡਾ ਤਜਰਬਾ ਹੈ। ਕਿਸੇ ਵੀ ਤਰ੍ਹਾਂ ਦਾ ਅਕਾਊਂਟਿੰਗ ਦਾ ਤੁਸੀਂ ਬਿਜ਼ਨਸ ਨਵਾਂ ਖੋਲ੍ਹਣਾ ਚਾਹੁੰਦੇ ਹੋ, ਕੋਈ ਟੈਕਸ ਦੀ ਪ੍ਰੋਬਲਮ ਤੁਹਾਨੂੰ ਆ ਰਹੀ ਹੈ, ਕੋਈ IRD ਦੀ ਦਿੱਕਤ ਹੈ, ਇਨਕਮ ਟੈਕਸ ਦੀ ਦਿੱਕਤ ਹੈ, ਕੋਈ ਤੁਹਾਡਾ ਛੋਟਾ ਜਾਂ ਵੱਡਾ ਬਿਜ਼ਨਸ ਹੈ, ਬਿਜ਼ਨਸ ਸਟਾਰਟ ਕਰਨਾ ਹੋਵੇ ਤੁਸੀਂ, ਤਾਂ ਤੁਸੀਂ ਕਿਸੇ ਵੀ ਵਕਤ ਸਾਡੀ ਸਕਰੀਨ ਤੇ ਇਹਨਾਂ ਦਾ ਈਮੇਲ, ਇਹਨਾਂ ਦਾ ਕੰਟੈਕਟ ਨੰਬਰ, ਇਹਨਾਂ ਦੀ ਟੀਮ ਦੇ ਨਾਲ ਤੁਸੀਂ ਜਿਹੜਾ ਹੈਗਾ ਕਿਸੇ ਵੀ ਵਕਤ ਮੀਟਿੰਗ ਜਾਂ ਰਾਬਤਾ ਕਰ ਸਕਦੇ ਹੋ। ਮਾਹਿਲ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ, welcome to radio SadeAala ਜੀ।
ਲਾਡੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਤੁਹਾਡੀ ਇਨਵਾਈਟ ਕਰਨ ਲਈ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ।
ਭਾਜੀ ਸਮਾਰਟ ਲੱਗ ਰਹੇ ਹੋ ਬੜੇ,
ਉਹ thank you very much, thank you Ladi ਜੀ, ਤੁਹਾਡੀ ਰੀਸ ਕਰ ਲਈਦੀ ਆ।
ਠੀਕ ਠਾਕ? ਨਹੀਂ ਨਹੀਂ, ਅਸੀਂ ਭਾਜੀ ਤੁਹਾਡੀ ਰੀਸ ਕਰਦੇ ਹਾਂ। ਤੇ ਭਾਜੀ ਕਾਫੀ ਜਿਹੜੇ ਸਵਾਲ ਅੱਜ ਕੱਲ੍ਹ ਚੱਲ ਰਹੇ ਸੀਗੇ, ਕਿਉਂ ਕਰਕੇ ਆਪਾਂ ਲਾਸਟ ਵੀਡੀਓ ਵੀ ਕੀਤਾ ਤੇ ਵੱਡੇ ਪੈਮਾਨੇ ਸਾਡਾ ਭਾਈਚਾਰਾ ਜਿਹੜਾ ਪੱਕਾ ਹੋਇਆ, ਉਸ ਤੋਂ ਬਾਅਦ ਹਰ ਬੰਦਾ ਸੋਚਦਾ ਕਿ ਮੈਂ ਤਰੱਕੀ ਦੇ ਰਸਤੇ ਵੱਲ ਜਾਵਾਂ, ਕੁਝ ਦੇਖਾਂ, ਕੁਝ ਕਰਾਂ।
ਹਾਂਜੀ, ਬਿਲਕੁਲ ਬਿਲਕੁਲ।
ਕਾਫੀ ਕੁਐਸਚਨ ਸੀਗੇ ਭਾਜੀ, ਜੇ ਕਿਸੇ ਨੇ ਨਵਾਂ ਜੋਬ ਸ਼ੁਰੂ ਕੀਤਾ, ਉਹਨੇ ਕਿਵੇਂ ਪਤਾ ਲੱਗੇਗਾ ਜੀ ਕਿ ਕੋਡ ਕਿਹੜਾ ਲਾਉਣਾ ਹੈ, ਕੋਡ ਕਿਹੜਾ ਕੰਮ ਕਰਦਾ ਕੋਡ?
ਦੇਖੋ, ਜਦੋਂ ਆਪਾਂ ਜੌਬ 'ਚ ਜਾਂਦੇ ਹਾਂ, ਜਿਹੜਾ EMPLOYER ਆ ਉਹਦੀ ਡਿਊਟੀ ਹੋ ਜਾਂਦੀ ਹੈ ਕਿ ਤੁਹਾਡਾ ਟੈਕਸ ਕੱਟ ਕੇ IRD ਨੂੰ ਸਬਮਿਟ ਕਰਵਾਉਣਾ।
ਜੀ ਜੀ ਜੀ, ਠੀਕ ਹੈ ਜੀ,
ਇਹ ਉਹਦੀ ਜੌਬ ਹੁੰਦੀ ਹੈ। ਉਹ ਟੈਕਸ ਤੁਹਾਡਾ ਹੀ ਹੁੰਦਾ, EMPLOYEE ਦਾ ਟੈਕਸ ਹੁੰਦਾ ਆ। ਅੱਛਾ, ਹੁਣ ਜਿਹੜਾ ਟੈਕਸ ਕੋਡ ਆ ਉਹ ਇੱਕ ਇੰਡੀਕੇਸ਼ਨ ਦਿੰਦਾ ਆ ਕਿ ਤੁਹਾਡਾ ਟੈਕਸ ਡਿਡਕਟ ਕਿੰਨਾ ਕਰਿਓ।
ਠੀਕ ਹੈ ਜੀ,
ਉਹ ਡਿਪੈਂਡ ਕਰਦਾ ਤੁਹਾਡੀ ਇਨਕਮ ਤੇ।
ਵੱਡੀ ਗੱਲ ਹੈ
ਹਾਂਜੀ, ਇਨਕਮ ਜੇ ਜ਼ਿਆਦਾ ਆ ਤੁਹਾਡੀ, 80,000 ਦੀ ਜੌਬ ਆ ਸਪੋਜ਼, ਜਾਂ 40,000 ਦੀ ਜੌਬ ਆ ਜਾਂ 50,000 ਦੀ, ਉਹਦੇ ਤੇ ਡਿਪੈਂਡ ਕਰਦਾ ਟੈਕਸ ਕੋਡ।
ਜੀ।
ਅੱਛਾ, ਹੁਣ ਉਹ ਤੁਸੀਂ ਤੁਹਾਡੀ EMPLOYER ਦੀ ਡਿਊਟੀ ਹੁੰਦੀ ਹੈ ਔਰ ਤੁਹਾਨੂੰ EMPLOYER ਜਿਹੜਾ ਆ IR 330 form ਦੇ ਦਿੰਦਾ। ਉਹ ਕਹਿੰਦਾ ਜੀ ਇਹ ਫਾਰਮ ਕੰਪਲੀਟ ਕਰਕੇ ਦੇ ਦਿਓ। ਜੇ ਤੁਸੀਂ ਉਹਦੇ ਵਿੱਚ ਸਿੰਪਲ ਇਹ ਆ ਕਿ M ਜਿਹੜਾ ਕੋਡ ਆ, M is main source of income।
ਜੀ,
ਜੇ ਤੁਹਾਡੀ ਇੱਕ ਜੌਬ ਆ, ਤੁਹਾਡੀ main job ਹੋ ਗਈ, Main job, ਠੀਕ ਹੈ।
ਮੇਨ ਜੌਬ ਹੋ ਗਈ ਤੁਹਾਡੀ, it means main job.
ਜੇ ਤੁਹਾਡੀ ਕੋਈ ਇੱਕ ਜੌਬ ਹੈ, ਸਿੱਧੀ ਗੱਲ ਹੈ, ਐਮ ਕੋਡ ਆ ਤੁਹਾਡਾ, ਰਾਈਟ? ਅੱਛਾ, ਉਹਦੇ ਤੋਂ ਬਾਅਦ ਫਿਰ ਜਿਹੜੇ ਕੋਡਸ ਆ, ਮਤਲਬ ਉੱਪਰ ਥੱਲੇ ਵੀ ਜਾਂਦੇ ਆ, ਪਰ ਤੁਸੀਂ ਮੇਨ ਜਿਹੜਾ ਐਮ ਤੇ ਐਸ ਆ, ਜੇ ਤੁਹਾਡੀ ਸੈਕੰਡ ਜੌਬ ਹੈ ਉਹ ਸੈਕੰਡਰੀ ਜੌਬ ਆ ਐਸ, ਤੇ ਜੇ ਤੁਹਾਡੇ ਕੋਲ ਸਟੂਡੈਂਟ ਲੋਨ ਆ MSL ਹੋ ਜਾਂਦਾ, ਜੇ ਸਟੂਡੈਂਟ ਲੋਨ ਸੈਕੰਡਰੀ ਜੌਬ ਤੇ ਉਹ SSL ਹੋ ਜਾਂਦਾ।
ਜੀ
ਤੇ IRD ਦੀ ਵੈਬਸਾਈਟ ਤੇ ਮਤਲਬ ਤੁਸੀਂ ਵਰਕਆਊਟ ਕਰ ਸਕਦੇ ਹੋ, ਇੱਕ ਟੂਲ ਹੈਗਾ ਆ, ਉੱਥੇ ਤੁਸੀਂ ਪਾਓ ਕਿ ਮੇਰੀ ਫਸਟ ਜੌਬ ਆ ਇਹ, ਇਹ 'ਚੋਂ ਮੈਨੂੰ 40,000 ਬਚਦਾ, 30,000 ਬਚਦਾ, ਸੈਕਿੰਡ ਹੈ, ਸੈਕਿੰਡ ਜੌਬ ਤੋਂ ਮੈਨੂੰ $10,000 ਮਿਲਦਾ।
ਜੀ।
ਉਹ ਤੁਹਾਨੂੰ ਦੱਸ ਦਿੰਦਾ ਕਿ ਮੈਂ ਕਿਹੜਾ ਮਤਲਬ ਕੋਡ ਯੂਜ਼ ਕਰਾਂ।
ਪਰ ਭਾਜੀ, ਸੈਕਿੰਡ ਜੋਬ ਦੇ ਉੱਤੇ ਟੈਕਸ ਦੀ ਦਰ ਵੱਧ ਜਾਂਦੀ ਹੈ, ਕਈਆਂ ਨੂੰ ਪਤਾ ਨਹੀਂ ਇਸ ਚੀਜ਼ ਦਾ ਮੇਰੇ ਖਿਆਲ।
ਟੈਕਸ ਜਿਹੜਾ ਸੈਕੰਡਰੀ ਕੋਡ ਆ ਉਹਦੇ ਨਾਲ ਟੈਕਸ ਰੇਟ ਵੱਧ ਜਾਂਦਾ ਜਿਹੜਾ ਸਟੈਂਡਰਡ ਆ। ਅੱਛਾ, ਉਹ ਫੀਅਰ ਆ ਇੱਕ।
ਅੱਛਾ ਜੀ,
ਇਹ ਜਿਹੜਾ ਟੈਕਸ ਹੈ ਬੇਸਿਕਲੀ ਹੈ ਅਪਰੋਕਸੀਮੇਟ ਟੈਕਸ ਹੀ ਆ, it's not actual tax.
ਠੀਕ ਹੈ ਜੀ। ਜਿਵੇਂ ਤੁਸੀਂ ਐਮ ਕਿਹਾ, ਐਮ ਕੋਡ ਮੀਨਸ ਤੁਹਾਡੀ ਮੇਨ ਜੌਬ ਹੋ ਗਈ।
ਮੇਨ ਜੌਬ ਹੋ ਗਈ,
ਹੁਣ ਜਿਹੜਾ ਬੰਦਾ 20 ਆਵਰ ਜਾਂ 10 ਆਵਰ ਜਾਂ 15 ਆਵਰ ਦੂਜੀ ਜੌਬ ਕਰਦਾ, ਉਹਦਾ ਸੈਕੰਡਰੀ ਹੋ ਗਈ, ਪਰ ਟੈਕਸ ਉਹਦਾ ਜ਼ਿਆਦਾ ਕੱਟਿਆ ਜਾ ਰਿਹਾ।
ਹਾਂ, ਟੈਕਸ ਉਹਦਾ ਜ਼ਿਆਦਾ ਕੱਟਿਆ ਜਾਣਾ, ਪਰ still that's approximate tax, that's not actual tax.
That's the main difference. ਉਹ ਕੀ ਆ, IRD ਕੀ ਕਰਦੀ ਆ, ਤੁਸੀਂ ਜੋ ਵੀ ਤੁਹਾਡੇ EMPLOYER ਨੇ ਟੈਕਸ ਡਿਡਕਟ ਕੀਤਾ, ਸੈਕੰਡਰੀ ਨੇ ਹਾਈ ਵੀ ਕਰ ਲਿਆ।
ਜੀ।
ਅੱਛਾ, ਮੋਸਟਲੀ ਮੁੰਡਿਆਂ ਮੈਂ ਦੇਖਦਾ ਕਿ ਕਈ ਮੁੰਡੇ ਯੰਗ ਆ, ਉਹ ਹੀ ਕੁਛ ਨਹੀਂ ਜੀ, ਅਸੀਂ ਸੈਕੰਡ ਜੌਬ ਨਹੀਂ ਕਰਨੀ, ਸਾਡਾ ਟੈਕਸ ਜ਼ਿਆਦਾ ਕੱਟ ਜਾਂਦਾ, ਅਸੀਂ ਇੱਕੋ ਹੀ ਜੌਬ ਕਰਨੀ ਆ।
ਹੂੰ
ਅੱਛਾ, ਮੈਨੂੰ ਇਹ ਮਤਲਬ I don't know ਇਹ ਕਿੱਥੋਂ ਜਿੱਦਾਂ ਮਿੱਥ ਬਣਿਆ ਕਿ ਸੈਕੰਡ ਜੌਬ ਨਾਲ ਟੈਕਸ ਜ਼ਿਆਦਾ ਕੱਟ ਜਾਣਾ, ਕਿਉਂਕਿ ਉਹ ਸੈਕੰਡਰੀ ਤੋਂ ਬੰਦੇ ਨੂੰ ਲੱਗਦਾ ਘੱਟ ਹੁੰਦਾ।
ਹੂੰ
ਕੀ ਹੈ ਕਿ ਐਂਡ ਆਫ the year ਜਦੋਂ ਤੁਸੀਂ ਤੁਹਾਡਾ ਫਾਈਨਾਂਸ਼ੀਅਲ ਈਅਰ ਮੁੱਕਦਾ ਆ, IRD ਤੁਹਾਨੂੰ ਦੱਸ ਦਿੰਦੀ ਆ ਸਭ ਕਿ ਤੁਹਾਡਾ ਟੈਕਸ ਜ਼ਿਆਦਾ ਕੱਟ ਹੋਇਆ ਜਾਂ ਘੱਟ ਕੱਟ ਹੋਇਆ। ਜੇ ਤਾਂ ਜ਼ਿਆਦਾ ਕੱਟ ਹੋਇਆ, ਉਹ ਰਿਫੰਡ ਤੁਹਾਨੂੰ ਵਾਪਸ ਭੇਜ ਦਿੰਦੀ ਆ।
ਹੂੰ
ਅੱਛਾ, ਜੇ ਘੱਟ ਹੋਇਆ ਤਾਂ ਤੁਹਾਨੂੰ ਟੈਕਸ ਬਿੱਲ ਆ ਜਾਂਦਾ ਐਂਡ ਆਫ the year.
ਅੱਛਾ ਜੀ।
ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਕਿਸੇ ਅਕਾਊਂਟੈਂਟ ਕੋਲ ਜਾਣ।
ਪਰ ਮੈਂ ਦੇਖਿਆ ਮੋਸਟ ਆਫ ਦਾ ਤੁਹਾਨੂੰ ਬਿੱਲ ਹੀ ਆਉਂਦਾ ਜੀ।
ਹਾਂ, ਮਤਲਬ ਉਹ ਜੇ ਤੁਸੀਂ ਘੱਟ ਡਿਡਕਸ਼ਨ ਆ, ਉਹਦਾ ਮਤਲਬ ਤੁਸੀਂ ਟੈਕਸ ਕੋਡ ਹੋ ਸਕਦਾ।
ਹਾਂਜੀ।
ਮੋਸਟਲੀ ਕੀ ਕਰਦੇ ਆ ਲੋਕ, ਕੀ ਕਰਦੇ ਆ, EMPLOYER ਨੇ ਤਾਂ ਕਹਿਣਾ ਨਹੀਂ ਤੁਸੀਂ ਟੈਕਸ ਕੋਡ ਘੱਟ ਗਲਤ USE ਕਰ ਰਹੇ।
ਜੀ ਜੀ।
ਤੁਸੀਂ ਹੁਣ ਸੈਕੰਡ ਜੌਬ ਕਰਦੇ ਪਏ, ਤੁਸੀਂ ਉਹਨੂੰ ਵੀ ਐਮ ਹੀ ਦੇ ਦਿੱਤਾ ਕੋਡ, ਫਸਟ ਜੌਬ ਵਾਲੇ ਨੂੰ ਵੀ ਐਮ ਹੀ ਦੇ ਦਿੱਤਾ।
ਹੂੰ ਤੁਹਾਨੂੰ ਲੱਗਦਾ ਨਹੀਂ ਬੰਦੇ ਫਸਦੇ ਹੈ ਜਦੋਂ ਸੈਕਿੰਡ ਜੋਬ ਤੇ ਵੀ ਐਮ ਕੋਡ ਪਾ ਦਿੰਦੇ?
ਨਹੀਂ ਬੰਦਾ
ਕਿਉਂਕਿ ਜਦੋਂ ਤੁਹਾਨੂੰ ਲੈਟਰ ਮਿਲਦਾ ਹੈ, ਜੌਬ ਤੁਸੀਂ ਜਾਂਦੇ ਹੋ ਜਾਂ ਤੁਹਾਡਾ ਇੰਡਕਸ਼ਨ ਹੁੰਦਾ ਉੱਥੇ, ਤਾਂ ਤੁਹਾਨੂੰ ਉਹ ਟਾਈਟਲ ਤਾਂ ਦਿੰਦੇ ਆ ਕਿ ਕਿਹੜਾ ਚੂਜ਼ ਕਰਨਾ ਤੁਸੀਂ।
ਹਾਂ, ਦਿੰਦੇ ਆ, ਉਹ ਫਾਰਮ ਦੇ ਦਿੰਦੇ ਆ।
ਹਾਂਜੀ।
ਅੱਛਾ, ਮੋਸਟਲੀ ਸਾਡੇ ਲੋਕ ਕਹਿੰਦੇ ਕਿ ਯਾਰ ਟੈਕਸ ਘੱਟ ਘੱਟ ਹੋਊਗਾ, ਐਮ ਪਾ ਦਿਓ।
ਹਾਂਜੀ।
ਅੱਛਾ, ਪਰ ਹੁੰਦਾ ਕੀ, end of the year tax bill ਆ ਜਾਂਦਾ ਮੁੜ ਕੇ।
ਹਾਂਜੀ।
ਅੱਛਾ, that's the problem.
ਫਿਰ ਉਹ ਤੁਹਾਡੀ ਯਾਦ ਆਉਂਦੀ ਹੈ।
ਨਹੀਂ, I think ਉਹ ਕੀ ਆ, IRD ਖੁਦ ਹੀ ਉਹਨਾਂ ਨੂੰ ਇਨਫੋਰਮ ਕਰ ਦਿੰਦੀ ਆ।
ਹਾਂਜੀ।
ਜਿਹੜੀ EMPLOYEES ਆ, EMPLOYEES ਨੂੰ ਅਕਾਊਂਟੈਂਟ ਦੀ ਲੋੜ ਨਹੀਂ ਬੇਸਿਕਲੀ।
ਠੀਕ ਹੈ ਜੀ।
ਪਰ ਇਹ ਜਿਹੜਾ ਕਿਸੇ ਵੀ EMPLOYEE ਨੂੰ, ਜੇ ਉਹਦੀ ਜੌਬ ਸਿਰਫ EMPLOYMENT ਤੋਂ ਆਉਂਦੀ ਆ, ਉਹਨੂੰ ਅਕਾਊਂਟੈਂਟ ਦੀ ਲੋੜ ਨਹੀਂ।
ਕਿਸੇ ਕਿਸੇ ਵੀ EMPLOYEE ਨੂੰ? ਨਹੀਂ ਲਓ, ਠੀਕ ਹੈ
ਪਰ ਇਹ ਜਿਹੜਾ ਟੌਪਿਕ ਹੈ, ਇਹ ਵਾਈਡਲੀ ਮਤਲਬ ਕੁਐਸਚਨ ਆਉਂਦਾ, ਮੁੰਡੇ ਕੁਐਸਚਨ ਕਰਦੇ ਆ ਕਿ ਯਾਰ ਮੈਂ ਸੈਕੰਡ, ਆਪਣਾ ਜਿਹੜਾ ਪਰਪਸ ਹੈ ਇਸ ਗੱਲਬਾਤ ਦਾ ਕਿ ਜੇ ਤੁਹਾਨੂੰ ਸੈਕੰਡ ਜੌਬ ਮਿਲਦੀ ਹੈ, ਉਹ ਕਰੋ,
ਜੀ। ਅੱਛਾ, ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਜੇ ਤੁਸੀਂ ਕਰਨਾ ਚਾਹੁੰਦੇ ਆ।
ਹੂੰ
ਇਹ ਨਾ ਸੋਚੋ ਕਿ ਮੇਰਾ ਟੈਕਸ ਜ਼ਿਆਦਾ ਕੱਟ ਹੋ ਜਾਣਾ।
ਹੂੰ
ਕਿ ਜੇ ਸਪੋਜ਼ ਤੁਸੀਂ 80,000 ਸਾਲ ਦਾ ਕਮਾਉਂਦੇ ਇੱਕ ਜੌਬ ਤੋਂ, 80,000 ਹੀ ਤੁਸੀਂ ਦੋ ਜੌਬਸ ਤੋਂ ਇਕੱਠਾ ਟੋਟਲ ਕਮਾਉਂਦੇ ਆ, tax rate remain same end of the year.
ਠੀਕ ਹੈ ਜੀ। ਹੂੰ ਅੱਛਾ, ਚਾਹੇ ਤੁਸੀਂ ਉਹਨੂੰ ਸੈਕਿੰਡ ਟੈਕਸ ਜਿਹੜਾ ਮੇਨ ਦੀ ਜੌਬ ਹੈ ਤੁਹਾਡਾ ਐਮ, ਦੂਜਾ ਸੈਕੰਡਰੀ ਵਾਲਾ ਲਗਾ ਦਿੰਦੇ ਹੋ, ਤਾਂ ਵੀ ਤੁਹਾਡਾ ਟੈਕਸ ਜਿਹੜਾ ਹੈਗਾ ਉਹ ਸੇਮ ਰਹੇਗਾ।
ਹਾਂ, ਸੇਮ ਰਹੂਗਾ। ਜੇ EMPLOYER ਨੇ ਜ਼ਿਆਦਾ ਵੀ ਕੱਟ ਲਿਆ ਆ, ਤੁਹਾਨੂੰ ਰਿਫੰਡ ਆ ਜਾਣਾ ਐਂਡ ਆਫ the year.
ਅੱਛਾ ਜੀ।
ਹਾਂ, ਐਂਡ ਆਫ the year. ਅੱਛਾ, ਪਰ ਕਈ ਵਾਰੀ ਹੁੰਦਾ ਕੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਧਿਆਨ ਰੱਖਣ ਵਾਲੀ ਹੈ ਕਿ EMPLOYER ਕਈ ਵਾਰੀ ਤੁਹਾਡਾ ਟੈਕਸ IRD ਨੂੰ ਦਿੰਦਾ ਨਹੀਂ।
ਅੱਛਾ, ਨਹੀਂ ਦਿੰਦਾ ਜੀ।
ਇਦਾਂ ਦਾ ਵੀ ਮੈਂ ਕੇਸ ਦੇਖਿਆ।
ਤੁਹਾਡੇ ਨੌਲੇਜ ਕਦੀ ਕੇਸ ਆਇਆ?
ਇਦਾਂ ਦਾ ਕੇਸ ਆਇਆ ਕਿ EMPLOYEE ਦਾ ਕੱਟ ਲੈਣਾ, ਸਪੋਜ਼ EMPLOYEE ਦੇ ਕੱਟੇ $20 ਟੈਕਸ।
ਸਪੋਜ਼ ਮੈਂ ਤੁਹਾਡੇ ਕੋਲ ਕੰਮ ਕਰਦਾ, ਆਪਾਂ ਇਹ ਫੋਰ ਐਗਜ਼ਾਮਪਲ ਮੈਂ ਤੁਹਾਡੇ ਕੋਲ ਕੰਮ ਕਰਦਾ, ਤੁਸੀਂ ਮੇਰੇ EMPLOYER ਹੋ ਗਏ ਨਾ, ਮੈਂ ਤੁਹਾਡੇ ਕੋਲ ਕੰਮ ਕਰਦਾ, ਤੇ ਉਹਦੇ ਵਿੱਚ ਕੀ ਦਿੱਕਤ ਆਏਗੀ ਜਦੋਂ ਟੈਕਸ ਮੇਰਾ ਕੱਟਿਆ ਗਿਆ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ। ਹੁਣ ਤੁਹਾਡੇ ਸਪੋਜ਼ $1000 ਵੇਜਸ ਆ ਤੁਹਾਡੀ ਵੀਕ ਦੀ, ਰਾਈਟ? ਮੈਂ $200 ਟੈਕਸ ਕੱਟ ਲਿਆ, ਰਾਈਟ?
EMPLOYER ਨੇ EMPLOYEE ਦਾ ਕੱਟ ਲਿਆ,
ਕੱਟਣਾ ਹੀ ਹੈ ਕਿਉਂਕਿ that's the rule, right?
ਠੀਕ ਹੈ ਜੀ,
ਅੱਛਾ, ਪਰ IRD ਨੂੰ ਦਿੱਤਾ $150।
ਠੀਕ ਹੈ ਜੀ।
ਅੱਛਾ, ਉਹ ਹੁਣ ਕੀ ਆ ਕਿ ਉਹ ਹੈ ਤਾਂ ਬਹੁਤ ਵੱਡੀ ਗੱਲ ਆ ਇਹ, ਛੋਟੀ ਨਹੀਂ ਗੱਲ, ਪਰ ਮੈਂ ਇਦਾਂ ਦਾ ਕੇਸ ਇੱਕ ਵਾਰ ਦੇਖਿਆ ਆ। ਸੋ
EMPLOYEE stuck ਹੋ ਸਕਦਾ?
EMPLOYEE ਨੂੰ ਟੈਕਸ ਬਿੱਲ ਦੇਣਾ ਆ ਜਾਂਦਾ, ਐਂਡ ਆਫ the year ਆ ਜਾਂਦਾ ਕਿ ਟੈਕਸ ਦਿਓ ਤੁਸੀਂ।
ਹੂੰ
ਅੱਛਾ, ਪਰ ਉਹ EMPLOYEE already ਦੇ ਚੁੱਕਾ ਆ, ਇਹ ਨਹੀਂ ਉਹਨੂੰ ਪਤਾ ਕਿ $50 ਤਾਂ ਤੁਹਾਡਾ EMPLOYER ਨੇ ਨਹੀਂ ਦਿੱਤੇ ਤੁਹਾਡੇ।
ਹੂੰ ਫਿਰ EMPLOYER ਤੇ ਕੋਈ ਗੱਲ ਆ ਸਕਦੀ ਹੈ?
ਉਹ ਤੁਸੀਂ ਮੇਕ ਸ਼ੋਰ ਕਰੋ ਕਿ ਜਿਹੜੀ ਪੇ ਸਲਿੱਪ ਆ ਤੁਹਾਡੀ, ਪੇ ਸਲਿੱਪ ਤੇ ਜਿੰਨਾ ਟੈਕਸ ਡਿਡਕਟ ਉਹਨੇ ਕੀਤਾ ਆ, ਪੇ ਸਲਿੱਪ ਤੁਹਾਡੀ ਲੀਗਲ ਇੰਟਾਈਟਲਮੈਂਟ ਆ।
ਹੂੰ ਬਿਲਕੁਲ ਜੀ,
ਜੇ ਤੁਹਾਡਾ ਪੇ ਸਲਿੱਪ ਤੇ $200 ਲਿਖਿਆ ਆ ਤਾਂ 200 IRD ਨੂੰ ਜਾਣਾ ਚਾਹੀਦਾ,
same amount.
Same amount should be gone. ਅੱਛਾ, ਐਂਡ ਆਫ the year ਤੁਸੀਂ ਸਾਲ ਬਾਅਦ ਜਿਹੜੀ ਸਮਰੀ ਵੀ ਤੁਸੀਂ ਉਹਦੇ ਤੋਂ EMPLOYER ਤੋਂ ਮੰਗ ਸਕਦੇ ਆ ਕਿ ਸਾਲ ਦੀ ਮੈਨੂੰ ਆਪਣੇ ਦੱਸ ਕਿ ਕਿੰਨਾ ਮੇਰਾ PAY ਤੋਂ ਕੱਟਿਆ।
ਹੂੰ ਹੂੰ
PAY ਬਾਰੇ ਵੀ ਆਪਾਂ ਗੱਲ, ਪੇ ਐਜ਼ you earn, ਇਹਨੂੰ ਪੇ ਐਜ਼ you earn ਹੈ, ਇਹ ਇਨਕਮ ਟੈਕਸ ਹੀ ਆ।
ਜੀ।
ਅੱਛਾ, ਉਹ ਤੁਸੀਂ ਆਪਣੀ EMPLOYER ਤੋਂ ਸਮਰੀ ਮੰਗ ਲਓ, ਸਮਰੀ ਦੇਖ ਕੇ ਤੁਸੀਂ ਮੈਚ ਕਰ ਲਓ ਕਿ IRD ਕੋ ਉਨੇ ਹੀ ਪੈਸੇ ਗਏ ਆ।
ਜੀ।
ਤੁਸੀਂ ਮਾਈ IR register ਕਰ ਲਓ ਆਨਲਾਈਨ, ਉੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਟੈਕਸ ਕਿੰਨਾ ਹੈ।
ਹਰ ਬੰਦੇ ਨੂੰ ਈਜ਼ੀ ਪਤਾ ਲੱਗ ਜਾਂਦਾ ਜੀ।
ਹਾਂ, ਈਜ਼ੀ, ਤੁਸੀਂ ਮਾਈ IR register ਕਰਵਾ ਲਓ IRD ਨੂੰ ਕਾਲ ਕਰਕੇ, ਤੇ ਤੁਸੀਂ ਉੱਥੋਂ ਤੁਸੀਂ ਦੇਖ ਸਕਦੇ ਕਿ ਤੁਹਾਡਾ EMPLOYER ਤੁਹਾਡਾ ਮੰਥਲੀ ਟੈਕਸ ਕਿੰਨਾ ਦਿੰਦਾ ਪਿਆ ਆ IRD ਨੂੰ, ਔਰ ਮੈਚ ਕਰਦਾ ਪਿਆ ਤੁਹਾਡੀਆਂ ਪੇ ਸਲਿੱਪਸ ਦੇ ਨਾਲ।
ਹੂੰ
ਜੇ ਪੇ ਸਲਿੱਪਸ ਨਾਲ IRD match ਕਰਦਾ, that's fine.
In case ਅਨਮੈਚ ਹੈ ਫਿਰ?
Unmatch, you tell to your employer.
ਅੱਛਾ।
EMPLOYER ਨੂੰ ਕਹੋ ਕਿ ਮੇਰਾ IRD ਨੂੰ ਟੈਕਸ ਡਿਫਰੈਂਟ ਜਾ ਰਿਹਾ, ਜਿਹੜੀ ਫਿਗਰ ਤੋਂ ਡਿਡਕਟ ਕਰਦਾ ਪਿਆ, ਪਲੀਜ਼ ਕਰੈਕਟ ਦਿਸ।
ਹੂੰ
ਔਰ EMPLOYER mostly correct ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਜੇ ਪਤਾ ਲੱਗ ਜਾਵੇ। ਵੈਸੇ ਇਦਾਂ ਦਾ ਕੇਸ ਮਤਲਬ ਮੈਂ ਆਪਣੀ ਲਾਈਫ 'ਚ ਇੱਕੋ ਹੀ ਦੇਖਿਆ ਹਾਲੇ ਤੱਕ, ਕਿਉਂਕਿ it's big big, ਮਤਲਬ ਬਹੁਤ ਵੱਡੀ ਮਿਸਟੇਕ ਹੈ ਜਾਂ ਬਹੁਤ ਵੱਡੀ ਗਲਤ ਗੱਲ ਹੈ।
ਅੱਛਾ ਜੀ। ਬਟ ਪੂਰਾ ਟਰਾਂਸਪੇਰੈਂਟ ਰਹਿੰਦਾ ਸਿਸਟਮ ਹੈ।
ਹਾਂ, ਕਿਉਂਕਿ ਪੇ ਸਲਿੱਪ EMPLOYEE ਕੋਲ ਤਾਂ ਜਾਂਦੀ ਆ, ਹਨਾ?
ਜਾਂਦੀ ਹੈ।
ਤੇ ਪਰ ਕਈ ਵਾਰੀ ਬੰਦਾ ਗੌਰ ਹੀ ਨਹੀਂ ਕਰਦਾ, ਬੰਦਾ ਦੇਖਦਾ ਹੀ ਨਹੀਂਗਾ।
ਹੂੰ ਜੀ
ਤੇ ਇਹਦੇ ਨਾਲ
ਜੀ ਭਾਜੀ, ਟੈਕਸ ਕੋਡ ਜਿਹੜਾ ਫਾਈਂਡਰ ਟੂਲ ਹੈ IRD ਦੀ ਵੈਬਸਾਈਟ ਤੇ, ਕਿਵੇਂ ਆਪਾਂ ਉਹ ਕੰਮ ਕਿਵੇਂ ਕਰਦਾ ਉਹ?
ਹਾਂ, ਉਹਦੇ ਬੇਸਿਕ ਕੁਐਸਚਨਸ ਆ ਇਹ ਇੱਦਾਂ ਦੇ। ਉਹ ਪੁੱਛਦਾ ਕਿ ਤੁਹਾਡੇ ਕੋਲ, ਤੁਸੀਂ ਕਹਿੰਦੇ ਆ ਜੀ ਮੇਰੇ ਕੋਲ ਪਹਿਲੀ ਜੌਬ ਇੰਨੇ ਥਾਊਸੈਂਡ ਦੀ ਆ, ਹੁਣ ਮੈਂ ਸੈਕਿੰਡ ਜੌਬ ਕਰਨੀ ਚਾਹੁੰਦਾ, ਮੇਰੇ ਕੋਲ ਸਟੂਡੈਂਟ ਲੋਨ ਹੈਗਾ, ਮੈਂ ਫੈਮਿਲੀ ਅਸਿਸਟੈਂਸ ਲੈਣਾ।
ਜੀ।
ਉਹਨੂੰ ਸਾਰੇ ਤੁਹਾਡੇ ਸਰਕਮਸਟੈਂਸਸ ਪੁੱਛਦਾ ਉਹ, ਤੁਸੀਂ ਪੈਨਸ਼ਨ ਤਾਂ ਨਹੀਂ ਲੈ ਰਹੇ?
ਹੂੰ ਜੀ।
ਅੱਛਾ, ਉਸ ਮੁਤਾਬਕ ਫਿਰ ਤੁਹਾਨੂੰ ਰਾਈਟ ਕੋਡ ਦੱਸ ਦਿੰਦਾ।
ਅੱਛਾ, ਵੀ ਐਗਜ਼ੈਕਟ ਤੁਹਾਡਾ ਕੋਡ ਆ ਵਾਲਾ ਹੈ,
ਰੋਡ ਕੀ ਹੈ ਕਿ ਤੁਸੀਂ ਫੈਮਿਲੀ ਅਸਿਸਟੈਂਸ ਤਾਂ ਨਹੀਂ ਲੈ ਰਹੇ, ਪੈਨਸ਼ਨ ਤਾਂ ਨਹੀਂ ਲੈ ਰਹੇ, ਤੁਸੀਂ ਫਸਟ ਜੌਬ ਜਾਂ ਸੈਕਿੰਡ ਜੌਬ ਜਾਂ ਤੁਹਾਡੇ ਕੋਲ ਸਟੂਡੈਂਟ ਲੋਨ ਤਾਂ ਨਹੀਂਗਾ। ਇਹ ਸਾਰੇ ਕੁਐਸਚਨਸ ਉਹ ਪੁੱਛ ਕੇ ਤੁਹਾਨੂੰ ਰਾਈਟ ਕੋਡ ਦੱਸ ਦਿੰਦਾ। That's ਹਾਂ, easy, very easy to use, ਬਹੁਤ ਈਜ਼ੀ ਟੂ ਯੂਜ਼ ਆ।
easy ਪਤਾ ਲੱਗ ਜਾਂਦਾ ਹੈ। ਜੀ ਭਾਜੀ, ਤੁਸੀਂ ਆਪਣੇ ਜਿਹੜੇ ਕਲਾਇੰਟ ਵਿੱਚ ਸਭ ਤੋਂ ਕਾਮਨ ਮਿਸਟੇਕ ਕਿਹੜੀ ਦੇਖੀ ਹੈ ਟੈਕਸ ਕੋਡਸ ਬਾਰੇ ਜੀ?
ਹਾਂ, ਆਹੀ ਜਿਹੜੀ ਆਪਾਂ ਹੁਣੇ ਡਿਸਕਸ ਕੀਤੀ ਆ ਸੇਮ, ਕਿ ਆਹ ਜਿਹੜਾ ਤੁਹਾਡੀ ਟੈਕਸ ਡਿਡਕਸ਼ਨ ਆ, ਉਹ ਜੋ PAY ਤੁਹਾਡਾ ਡਿਡਕਟ ਹੋਇਆ, ਉਹ ਸਬਮਿਟ ਨਹੀਂ ਕਰਵਾਉਣਾ।
ਸੇਮ। ਜੀ ਜੀ ਜੀ।
ਔਰ ਮੈਂ ਇਦਾਂ ਦਾ ਇੱਕ ਕੇਸ ਦੇਖਿਆ।
ਜੀ।
ਤੇ ਜਦੋਂ ਤੁਸੀਂ ਟੈਕਸ ਬਿੱਲ ਤੁਹਾਨੂੰ ਐਂਡ ਆਫ the year ਆਵੇ, ਉਦੋਂ ਤੁਸੀਂ there should be question mark ਕਿ ਤੁਸੀਂ ਇਹ ਕਿਉਂ ਬਣਿਆ। ਪਰ ਜੇ ਤੁਹਾਡਾ ਤੁਸੀਂ ਚੈੱਕ ਕਰ ਲਓ, ਕਰ ਲਓ।
ਉਸ ਵਕਤ ਕਰ ਸਕਦੇ ਹੋ ਤੁਸੀਂ। ਜੀ।
ਤੇ ਕਈ ਵਾਰੀ ਬੰਦੇ ਇਹ ਸੋਚਦੇ ਕਿ EMPLOYER ਦੀ ਗਲਤੀ ਹੈ ਇਹ ਟੈਕਸ। EMPLOYER ਦੀ ਵੀ ਨਹੀਂ ਗਲਤੀ। ਜੇ ਤੁਸੀਂ ਟੈਕਸ ਕੋਡ ਹੀ ਤੁਸੀਂ ਰੋਂਗ ਉਹਨੂੰ ਦੇ ਦਿੱਤਾ EMPLOYER ਨੇ, ਤਾਂ ਉਸ ਹਿਸਾਬ ਨਾਲ ਫਿਰ ਤੁਹਾਨੂੰ ਟੈਕਸ ਬਿੱਲ ਤਾਂ ਆਉਣਾ ਹੀ ਐਂਡ ਆਫ ਦਾ ਈਅਰ।
ਬਿਲਕੁਲ ਬਿਲਕੁਲ। ਭਾਜੀ, ਸਟੂਡੈਂਟ ਲੋਨ ਵਾਲੇ EMPLOYERS ਲਈ ਕੋਡਸ ਕੀ ਅਲੱਗ ਹੁੰਦੇ ਨੇ?
ਹਾਂ, ਸਟੂਡੈਂਟ ਲੋਨ ਨਾਲ ਜਿੱਦਾਂ ਹੁਣ ਤੁਸੀਂ ਤੁਹਾਡਾ ਐਮ ਆ ਮੇਨ ਸੋਰਸ ਆਫ ਇਨਕਮ ਹੈ, ਰਾਈਟ? ਸਟੂਡੈਂਟ ਲੋਨ ਲਈ ਜੇ ਤਾਂ SL ਲੱਗ ਜਾਂਦਾ ਬਾਅਦ ਦੇ ਵਿੱਚ, ਤੇ ਇਦਾਂ ਹੀ ਸੈਕੰਡਰੀ ਕੋਡ ਆ, ਸੈਕੰਡਰੀ ਦੇ ਨਾਲ SL ਲੱਗ ਜਾਂਦਾ, MSSL, right?
ਜੀ।
ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ EMPLOYER ਆ, ਤੁਹਾਡੀ ਸਟੂਡੈਂਟ ਲੋਨ ਦੀ ਜਿਹੜੀ ਡਿਡਕਸ਼ਨ ਹੈ, ਉਹ ਵੀ ਕਰਕੇ IRD ਨੂੰ ਸਬਮਿਟ ਕਰ ਦਿੰਦਾ।
ਜੀ।
ਤੇ ਉਹ ਵੀ ਰਿਕੁਆਇਰਮੈਂਟ ਹੁੰਦੀ ਕਿ ਤੁਹਾਡਾ ਸਟੂਡੈਂਟ ਲੋਨ ਥੱਲੇ ਨੂੰ ਜਾਵੇ।
ਜੀ। ਤੇ ਭਾਜੀ, ਜਿਹੜੇ ਆਪਣੇ ਲਿਸਨਰਸ ਲਈ ਤੁਹਾਡੀ ਸਭ ਤੋਂ ਸਿੰਪਲ ਟਿਪ ਕੀ ਹੈ ਤਾਂ ਕਿ ਉਹਨਾਂ ਨੂੰ ਟੈਕਸ ਕੋਡ ਪ੍ਰੋਬਲਮ ਨਾ ਹੋਵੇ ਫਿਊਚਰ ਦੇ ਵਿੱਚ ਵੀ, ਜਾਂ ਕੁਝ ਉਹਨਾਂ ਦੀ ਮੁਸ਼ਕਲਾਤ ਜਿਹੜੇ ਚੱਲ ਰਹੇ ਹੈ?
ਜੀ, ਜਿੱਦਾਂ ਆਪਾਂ ਗੱਲ ਦੇਖੋ, ਜੇ ਤੁਸੀਂ ਆਨਲਾਈਨ ਕਰ ਸਕਦੇ, ਉਹਦੇ ਨਾਲ ਦੀ ਤਾਂ ਰੀਸ ਨਹੀਂ। ਬਾਕੀ ਜਿਹੜਾ ਟੈਕਸ ਕੋਡ ਫਾਰਮ ਹੈ IR 330, ਉਹਦੇ ਉੱਤੇ ਪ੍ਰੋਪਰਲੀ ਲਿਖਿਆ ਹੈਗਾ ਸਾਰਾ ਕੁਝ, ਤੁਹਾਡੀ ਸਿਚੁਏਸ਼ਨ ਆ, ਉਹਦੇ ਪ੍ਰੋਪਰ ਡਾਇਗਰਾਮਸ ਬਣੇ ਆ, ਉਹਨੂੰ ਪ੍ਰੋਪਰਲੀ ਰੀਡ ਕਰੋ। ਅੱਧਾ ਘੰਟਾ ਲੱਗਦਾ, 15 ਮਿੰਟ ਲੱਗਦੇ, 20 ਮਿੰਟ। ਤੇ don't think ਕਿ ਮੇਰਾ ਟੈਕਸ ਜ਼ਿਆਦਾ ਕੱਟ ਜਾਣਾ। ਇਹ ਜਿਹੜੀ ਚੀਜ਼ ਆ, that's not correct. ਜ਼ਿਆਦਾ ਕੱਟ ਜਾਣਾ ਵਾਲਾ ਵਰਡ ਜਿਹੜਾ ਆ, ਆਪਣੇ ਦਿਮਾਗ ਚੋਂ ਕੱਢ ਦਿਓ। ਜਸਟ ਸੀ ਕਿ this is approximate tax, ਜ਼ਿਆਦਾ ਨਹੀਂ, this is approximate tax.
ਅੱਛਾ ਜੀ,
ਜੇ ਜ਼ਿਆਦਾ ਵੀ ਚਲੇ ਗਿਆ, ਉਹ ਮੇਰਾ ਹੀ ਹੈ, ਮੈਨੂੰ ਵਾਪਸ ਆ ਜਾਣਾ। ਇਹ ਦਿਮਾਗ 'ਚ ਰੱਖੋ, ਆਟੋਮੈਟਿਕਲੀ ਆ ਜਾਣਾ end of the year, IRD ਨੇ ਦੇ ਦੇਣਾ।
ਆਟੋਮੈਟਿਕਲੀ। ਇਨ ਕੇਸ ਨਹੀਂ ਆਂਦਾ ਫਿਰ?
ਆਉਂਦਾ, ਸਭ ਨੂੰ ਆਉਂਦਾ। There is no, IRD ਖੁਦ ਹੀ ਤੁਹਾਡੀ ਮਾਰਚ ਤੋਂ ਬਾਅਦ ਜੂਨ ਜੁਲਾਈ ਦੇ ਵਿੱਚ ਤੁਹਾਨੂੰ ਤੁਹਾਡੀ ਅਸੈਸਮੈਂਟ ਭੇਜ ਦਿੰਦੀ ਆ ਕਿ ਹਾਂ, ਸਮਰੀ ਭੇਜ ਦਿੰਦੀ, ਉਹਦੇ ਵਿੱਚ ਕਰ ਦਿੰਦਾ ਕਿ ਤੁਹਾਡੀ ਡਿਡਕਸ਼ਨ ਜ਼ਿਆਦਾ ਆ।
ਸਮਰੀ ਤੁਹਾਡੀ ਟੋਟਲ।
ਪਰ ਜੇ ਤੁਹਾਡੇ ਕੋਲ ਸਪੋਜ਼ ਕੋਈ ਰੈਂਟਲ ਇਨਕਮ ਆ, ਸੈਲਫ ਇੰਪਲੋਇਮੈਂਟ ਆ, ਫਿਰ ਤੁਹਾਨੂੰ ਅਕਾਊਂਟੈਂਟ ਦੇ ਥਰੂ ਟੈਕਸ ਰਿਟਰਨ ਫਾਈਲ ਕਰਨੀ ਪੈਣੀ ਆ। ਉਹ ਐਕਚੁਅਲ ਤੁਹਾਡਾ ਟੈਕਸ ਵਰਕ ਕਰਦਾ। ਪਰ ਜੇ ਤੁਹਾਡੀ ਸਿਰਫ ਸਪੋਜ਼ ਬੈਂਕ ਇੰਟਰਸਟ ਆ ਜਾਂ ਤੁਹਾਡੇ ਕੋਲ ਸੈਲਰੀ ਐਂਡ ਵੇਜਸ ਤੇ ਤੁਸੀਂ ਹੈਗੇ ਆ, ਫਿਰ IRD ਖੁਦ ਹੀ ਤੁਹਾਨੂੰ ਦੱਸ ਦਿੰਦੀ ਆ। It is so easy.
ਭਾਜੀ, ਕਾਫੀ ਜਿਹੜੇ ਬਿਜ਼ਨੈਸਿਸ ਹੈਗੇ ਛੋਟੇ, ਖਾਸ ਕਰਕੇ ਆਪਾਂ ਵਾਇਆ ਟੂਰਿਜ਼ਮ ਦੀ ਗੱਲ ਕਰਦੇ ਹਾਂ, ਜਿਹੜੇ ਫੈਮਲੀਆਂ ਚਲਾਉਂਦੀਆਂ, ਖਾਸ ਕਰਕੇ ਡੇਅਰੀ ਹੋ ਗਈ ਜਾਂ ਕੋਈ ਛੋਟੇ-ਮੋਟੇ ਸਟੋਰ ਹੋ ਗਏ, ਪੀਜ਼ਾ ਸ਼ਾਪਾਂ ਹੋ ਗਈਆਂ, ਉਹਨਾਂ ਕੋਲ ਕੈਸ਼ ਆਂਦਾ ਹੈ, ਰੂਟੀਨ ਦੇ ਵਿੱਚ ਕੈਸ਼ ਆਂਦਾ, ਬਟ ਉਹਨਾਂ ਨੇ ਕੈਸ਼ ਕਈ ਹੋਰ ਥਾਵਾਂ ਤੇ ਵੀ ਯੂਜ਼ ਕਰਨਾ ਹੁੰਦਾ ਜਿੱਥੋਂ ਉਹਨਾਂ ਨੂੰ ਕੋਈ ਵੀ ਰਸੀਦ ਵਗੈਰਾ ਨਹੀਂ ਮਿਲਦੀ। ਫਿਰ ਉਹਨੂੰ ਆਪਾਂ ਅਕਾਊਂਟ ਦੇ ਵਿੱਚ ਕਿਵੇਂ ਲੈ ਕੇ ਆਵਾਂਗੇ, ਜਿਹੜਾ ਯੂਜ਼ ਕਰ ਲਿਆ, ਜਿਹਦੀ ਆਪਣੇ ਕੋਲ ਕੋਈ ਡਾਕੂਮੈਂਟਰੀ ਡਿਟੇਲ ਹੈ ਹੀ ਨਹੀਂ? ਕਾਫੀ ਚੀਜ਼ਾਂ ਨੇ।
For example ਤੁਸੀਂ
ਫੋਰ ਐਗਜ਼ਾਮਪਲ, ਉਹਨਾਂ ਨੇ ਕੋਈ ਕਲੀਨਿੰਗ ਦਾ ਸਮਾਨ ਲੈਣਾ, ਉਹ ਲੈਣ ਚਲੇ ਗਏ, ਉਹਨਾਂ ਨੂੰ ਰਿਸਿਪਟ ਨਹੀਂ ਮਿਲਦੀ, ਜਾਂ ਉਹਨਾਂ ਨੇ ਆਨਲਾਈਨ ਪੇ ਕਰਤਾ, ਆਨਲਾਈਨ ਤਾਂ ਅਕਾਊਂਟ 'ਚੋਂ ਪੇ ਕਰਤਾ, ਉਹ ਤਾਂ ਉਹਨਾਂ ਕੋਲ ਰਿਕਾਰਡ ਹੋ ਗਿਆ, ਪਰ ਜਦੋਂ ਕੈਸ਼ ਪੇ ਕਰਨਾ ਪੈਂਦਾ ਉਹਨਾਂ ਨੂੰ ਕਿੱਥੇ?
ਕਲੀਨਿੰਗ ਦਾ ਦੇਖੋ, ਜਿਹੜੀ IRD ਦੇ ਮੁਤਾਬਕ ਤੁਹਾਨੂੰ ਇਨਵੋਇਸ ਹੋਣੀ ਤੁਹਾਡੇ ਕੋਲ ਜ਼ਰੂਰੀ ਹੈ।
ਠੀਕ ਹੈ ਜੀ।
ਤੁਸੀਂ ਉਹਦੇ ਤੇ ਹੀ GST claim ਕਰ ਸਕਦੇ ਹੋ, ਉਹੀ ਇਨਕਮ ਟੈਕਸ ਤੁਸੀਂ ਉਹਦੇ ਲਈ ਕਰ ਸਕਦੇ ਆ ਕਲੇਮ। ਅਦਰਵਾਈਜ਼ ਤੁਸੀਂ ਉਹ ਐਕਸਪੈਂਸ ਕਲੇਮ ਨਹੀਂ ਕਰ ਸਕਦੇ ਜੇ ਤੁਸੀਂ ਕੈਸ਼ ਦਿੰਦੇ ਕਿਸੇ ਨੂੰ।
ਕੋਈ ਐਸਾ ਸੋਰਸ ਨਹੀਂ ਕਿ ਆਪਾਂ ਉਹਨੂੰ ਇਨਕਲੂਡ ਕਰ ਦਈਏ ਉਧਰਲੇ ਪਾਸੇ?
ਜੇ ਤੁਹਾਡੇ ਕੋਲ ਤੁਸੀਂ ਕੈਸ਼ ਦੇ ਦਿੱਤਾ, ਵੈਸੇ ਤਾਂ ਅਵੋਇਡ ਕਰੋ ਕੈਸ਼ ਦੇਣਾ।
ਠੀਕ ਹੈ, ਅਵੋਇਡ ਕਰੋ।
ਅਵੋਇਡ ਕਰੋ ਕੈਸ਼ ਦੇਣਾ। ਜੇ ਤੁਸੀਂ ਦਿੱਤਾ ਤਾਂ ਉਹਦੇ ਤੋਂ ਇਨਵੋਇਸ ਜ਼ਰੂਰ ਲੈ ਲਓ।
ਤੇ ਜੇ ਕੋਈ ਇਨਵਾਇਸ ਨਹੀਂ ਦੇ ਰਿਹਾ ਜੀ?
ਫਿਰ ਤੁਸੀਂ ਉਹਨੂੰ ਕੈਸ਼
ਹੁਣ ਕਾਫੀ ਚੀਜ਼ਾਂ ਨੇ ਬਿਨਾਂ ਇਨਵਾਇਸ ਤੋਂ ਵੀ ਚੱਲਦੀਆਂ ਨੇ, ਪਤਾ ਆਪਾਂ ਨੂੰ।
ਨਹੀਂ, that's illegal.
ਫਿਰ ਤੁਸੀਂ ਐਲੀਜੀਬਲ ਨਹੀਂ ਹੋ,
ਤੁਸੀਂ ਉਹਨੂੰ ਕਲੇਮ ਨਹੀਂ ਕਰ ਸਕਦੇ, ਕਰ ਸਕਦੇ, that's illegal.
ਕਲੇਮ ਨਹੀਂ ਕਰ ਸਕਦੇ।
ਤੇ ਤੁਸੀਂ ਕੋਸ਼ਿਸ਼ ਇਹ ਕਰੋ ਕਿ ਅਗਲੇ ਨੂੰ ਬੈਂਕ ਅਕਾਊਂਟ 'ਚ ਮਨੀ ਦਿਓ, ਔਰ ਜੇ ਤਾਂ ਤੁਸੀਂ ਆਨਲਾਈਨ ਬਾਏ ਕਰਦੇ ਹੋ ਤਾਂ ਇਨਵੋਇਸ ਉਹਨਾਂ ਦੀ ਵੈਬਸਾਈਟ ਹੀ ਜਨਰੇਟ ਕਰਕੇ ਦੇ ਦਿੰਦੀ ਹੈ ਚੀਜ਼, ਈਮੇਲ ਕਰ ਦਿੰਦੀ ਹੈ।
ਉਹ ਤੁਹਾਨੂੰ ਈਮੇਲ ਵੀ ਕਰ ਦਿੰਦੀ ਹੈ।
ਤੇ ਅੱਜ ਕੱਲ੍ਹ ਤੁਹਾਡੇ ਫੋਨ 'ਤੇ ਐਪ ਹੈਗੇ ਆ, ਮਤਲਬ ਤੁਸੀਂ ਫੋਨ 'ਤੇ ਫੋਟੋ ਖਿੱਚ ਲਓ ਉਹਦੀ ਇਨਵੋਇਸ ਦੀ ਔਰ ਆਪਣਾ ਜਿਹੜਾ ਅਕਾਊਂਟੈਂਟ ਹੈ ਉਹਨੂੰ ਉਦੋਂ ਦੇ ਦਿਓ।
ਜੀ। ਪਰ ਉਹਨਾਂ ਲੋਕਾਂ ਨੂੰ ਕੁਝ ਕਹੋਗੇ ਵੀ ਜਿਹੜੇ ਉਹ ਇਦਾਂ ਦਾ ਕਰਦੇ ਆ ਤੇ ਉਹਨਾਂ ਨੂੰ ਟੈਕਸ ਦੀ ਪ੍ਰੋਬਲਮ ਆਉਂਦੀ ਹੈ, ਐਂਡ ਆਫ the year ਉਹ ਸੋਚਦੇ ਆ ਕਿ ਆਪਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀ, ਵੀ ਆਪਾਂ ਪ੍ਰੋਪਰਲੀ ਵੇ ਦੇ ਨਾਲ ਕੰਮ ਕਰੀਏ, ਜੋ ਸਿਸਟਮ ਹੈ।
ਉਹ ਦੇਖੋ, ਹੁਣ ਜਿਹੜਾ
ਮਾੜਾ ਮੋਟਾ ਹੁੰਦਾ ਭਾਜੀ ਇੱਥੇ।
ਲੀਗਲ ਵੇ ਦੇ ਨਾਲ ਤੁਸੀਂ ਬਿਜ਼ਨਸ ਕਰਦੇ ਆ ਤਾਂ you can, ਮਤਲਬ ਲੰਬੀ ਦੌੜ 'ਚ ਤੁਸੀਂ ਨੱਠ ਸਕਦੇ ਆ।
ਹੂੰ
ਕਈ ਵਾਰ ਕੀ ਹੁੰਦਾ ਕਿ ਜੇ ਤੁਸੀਂ ਇੱਦਾਂ ਦੇ ਸ਼ਾਰਟਕਟਸ ਲੈਂਦੇ ਆ ਤਾਂ ਪਤਾ ਨਹੀਂ ਤੁਸੀਂ ਕਦੋਂ ਡਿੱਗ ਪੈਣਾ ਹੈ, you never know.
ਹੂੰ
ਤੇ I think ਜੇ ਤੁਸੀਂ ਬਿਜ਼ਨਸ ਕਰਨਾ, ਬੜੀ ਚੰਗੀ ਕੁਦਰਤ ਨੇ ਸਾਨੂੰ ਚੰਗੀ ਜਗ੍ਹਾ 'ਤੇ ਆਪਾਂ ਬੈਠੇ ਹਾਂ ਅਤੇ ਸਭ ਕੁਛ ਕਲੀਨ ਆ, ਹਾਂ, ਫਰੀਡਮ ਆ।
ਬਿਲਕੁਲ ਜੀ, ਬੜਾ ਫਰੀਡਮ ਹੈ ਆਪਣੇ ਕੋਲ।
ਜੇ ਅਸੀਂ ਟੈਕਸ ਵੀ ਪੇ ਕਰਦੇ ਹਾਂ, ਉਹ ਸਾਡੇ 'ਤੇ ਯੂਜ਼ ਹੁੰਦਾ, ਸਾਡੇ ਬੱਚਿਆਂ ਦੀਆਂ ਫੈਸਿਲਿਟੀ, ਸਾਡੇ ਲਈ ਫੈਸਿਲਿਟੀਜ਼, ਰੋਡਸ ਯੂਜ਼ ਹੋ ਰਹੀਆਂ, ਪਾਰਕਸ ਬਣਦੇ ਆ, ਉਹ ਟੈਕਸ ਨਾਲ ਹੀ ਬਣਨੇ ਆ ਔਰ ਉਹਨਾਂ ਨੂੰ ਅਸੀਂ ਇੰਜੋਏ ਕਰਦੇ ਹਾਂ।
ਹੂੰ ਜੀ
We are lucky.
ਜੀ। ਭਾਜੀ, ਮੈਨੂੰ ਤੁਹਾਡੀ ਉਹ ਗੱਲ ਬਹੁਤ ਜ਼ਿਆਦਾ ਚੰਗੀ ਲੱਗੀ। ਪਲੀਜ਼ ਸਾਡੇ ਦਰਸ਼ਕਾਂ ਨੂੰ ਦੁਬਾਰਾ ਦੱਸ ਦਿਓ ਵੀ ਇੱਕ ਬੰਦਾ ਦੋ ਜੋਬਾਂ ਕਰ ਰਿਹਾ, $80,000 ਦੇ ਅੰਡਰ ਹੀ ਕਰ ਰਿਹਾ, ਬਟ ਉਹ ਘਬਰਾਵੇ ਨਾ ਕਿ ਉਹਨੇ ਅਗਰ ਸੈਕੰਡਰੀ ਪਾਤਾ, ਫਸਟ ਵਾਲੇ ਨੂੰ ਮੇਨ ਪਾਤਾ, ਬਟ ਤੁਹਾਡਾ ਟੈਕਸ ਉਹਦਾ ਸੇਮ ਹੀ ਰਹੇਗਾ। ਕਈ ਵਾਰੀ ਬੰਦੇ ਸੋਚਦੇ ਆ ਗੱਲ।
ਹਾਂ, ਇਹ ਬਹੁਤ
ਹੁਣ ਦੂਜੀ ਜੋਬ ਬੰਦਾ ਲੈਣ ਚਲਾ ਗਿਆ, ਉਹਨੇ ਕਹਿਣਾ ਤੈਨੇ ਮੇਨ ਪਾਇਆ ਸੀ ਪਹਿਲਾਂ, ਉਹ ਕਹੇਗਾ ਹਾਂਜੀ ਐਮ ਪਾਇਆ ਸੀ, ਤਾਂ ਇਹਨੂੰ ਸੈਕੰਡ ਜੋਬ ਵਾਲਾ ਪਾ। ਉਹਨਾਂ ਨੂੰ ਪਲੀਜ਼ ਦੱਸ ਦਿਓ ਕੁਝ।
ਹਾਂ, ਇਹ ਹੀ ਹੈ ਕਿ it's very common ਮਿਥ ਕਿ ਯਾਰ ਮੇਰਾ ਟੈਕਸ ਜ਼ਿਆਦਾ ਕੱਟ ਹੋ ਜਾਣਾ।
ਹੂੰ
ਕੱਟ ਲੈਣਾ ਹੋਣ ਦਿਓ, That's right.
ਠੀਕ ਹੈ ਜੀ।
ਪਰ ਤੁਸੀਂ ਮਤਲਬ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ, ਇਹਦਾ ਮਤਲਬ ਤੁਸੀਂ ਕੰਮ ਹੀ ਨਹੀਂ ਕਰਨਾ, ਟੈਕਸ ਤਾਂ ਦੇਣਾ ਹੀ ਪੈਣਾ।
ਹੂੰ
ਤੇ ਟੈਕਸ ਜੇ ਤੁਸੀਂ ਇੱਕ ਜੌਬ ਤੋਂ ਕਰਦੇ $80,000 ਕਮਾ ਲਿਆ ਜਾਂ ਦੋਵਾਂ ਤੋਂ ਕਮਾ ਲਿਆ, ਟੈਕਸ ਤਾਂ ਸੇਮ ਹੀ ਹੈ, ਸੇਮ ਹੈ।
ਸੇਮ ਹੀ ਟੈਕਸ ਹੈ, ਬਿਲਕੁਲ ਠੀਕ ਹੈ ਜੀ।
ਤੇ it's a matter of time. ਅੱਛਾ, ਫਿਰ ਸਪੈਸ਼ਲ ਟੈਕਸ ਕੋਡ ਵੀ ਹੈਗਾ ਆ।
ਅੱਛਾ ਜੀ।
ਜੇ ਸਪੋਜ਼ ਤੁਹਾਨੂੰ ਲੱਗਦਾ ਤੁਸੀਂ ਐਸ ਕੋਡ ਨਹੀਂ ਯੂਜ਼ ਕਰਨਾ, ਤੁਸੀਂ you want every, ਜੀ ਮੇਰੇ ਕੋ ਐਵਰੀ ਡਾਲਰ ਰਾਈਟ ਹੀ ਜਾਵੇ, ਤੁਸੀਂ ਸਪੈਸ਼ਲ ਟੈਕਸ ਕੋਡ ਲਈ ਵੀ IRD ਨੂੰ ਅਪਲਾਈ ਕਰ ਸਕਦੇ ਆ।
ਹੂੰ ਅੱਛਾ ਜੀ।
ਹਾਂ, ਸਪੈਸ਼ਲ ਟੈਕਸ ਕੋਡ ਵੀ ਅਪਲਾਈ ਕਰ ਸਕਦੇ ਆ। ਉਹ ਤੁਹਾਡਾ IRD Easy to apply ਹੈ।
Easy to apply?
ਤੁਸੀਂ ਕਹੋ ਕਿ ਮੇਰੇ ਸਰਕਮਸਟੈਂਸਸ, ਮੰਨ ਲਓ ਮੈਨੂੰ $20 ਵੀ ਮੇਰੇ ਯਾਰ ਐਕਸਟਰਾ ਵੀਕ ਦੇ ਕੱਟ ਹੋ ਰਿਹਾ, that matters to me. ਮੈਂ $1000 ਚਾਹੇ ਮੈਨੂੰ ਸਾਲ ਬਾਅਦ ਆ ਜਾਣਾ, ਪਰ I need that money now.
ਹੂੰ
ਤੁਸੀਂ ਉਹ ਸਪੈਸ਼ਲ ਟੈਕਸ ਕੋਡ ਅਪਲਾਈ ਕਰ ਦਿਓ।
ਹੂੰ
ਉਹਦੇ ਨਾਲ। ਬਾਕੀ ਇਹ ਹੈ ਕਿ ਸਪੋਜ਼ ਜਦੋਂ ਤੁਹਾਡੀ 1 ਈਅਰ ਦਾ ਕੰਟੀਨਿਊਸ ਹਿਸਟਰੀ ਹੋ ਜਾਂਦੀ ਹੈ, IRD ਖੁਦ ਹੀ ਸਾਲ ਬਾਅਦ ਵੀ ਕਹਿ ਦਿੰਦੀ ਹੈ ਕਿ you are using the wrong tax code, change it.
ਅੱਛਾ, ਉਹ ਵੀ ਤੁਹਾਨੂੰ ਮਤਲਬ ਇੱਕ ਇੰਡੀਕੇਸ਼ਨ ਤੁਹਾਨੂੰ ਦਿੰਦੇ ਨੇ।
ਉਹ ਵੀ ਐਡਵਾਈਸ ਕਰ ਦਿੰਦੇ ਸਾਲ ਬਾਅਦ ਦਿੰਦੇ ਆ। ਜਦੋਂ ਤੁਹਾਡਾ ਬਿਗ ਰਿਫੰਡ ਆਉਂਦਾ ਜਾਂ ਬਿਗ ਟੈਕਸ ਬਿੱਲ ਆਉਂਦਾ, ਫਿਰ ਤੁਹਾਨੂੰ ਉਹ ਦੱਸ ਦਿੰਦੇ ਆ ਕਿ ਤੁਹਾਡਾ ਟੈਕਸ ਕੋਡ ਰਾਈਟ ਨਹੀਂ ਤੁਸੀਂ ਯੂਜ਼ ਕੀਤਾ, ਇਸ ਕਰਕੇ ਹੋ ਰਿਹਾ। ਔਰ ਮੈਨੂੰ ਲੱਗਦਾ ਪਰਪਸ ਤਾਂ IRD ਦਾ ਇਹੀ ਹੈ ਨਾ ਕਿ EMPLOYEE ਨੂੰ ਕੋਈ ਸ਼ੌਕ ਨਾ ਲੱਗੇ ਐਂਡ ਆਫ the ਈਅਰ, ਔਰ ਉਹ ਅਚੀਵ ਹੋ ਜਾਂਦਾ ਆ।
ਜੀ।
ਯਾ, that's good.
ਜੀ ਦੋਸਤੋ, ਅੱਜ ਦਾ ਜਿਹੜਾ ਸਾਡਾ ਪੋਡਕਾਸਟ ਸੀ ਉਹ ਟੈਕਸ ਦੇ ਰਿਲੇਟਡ ਸੀਗਾ। ਸਟੂਡੈਂਟ ਨੂੰ ਕਿਵੇਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਮੇਨ ਜੋਬ ਤੁਹਾਡੀ ਕਿਹੜੀ ਹੈ, ਸੈਕੰਡ ਜੋਬ ਜਾਂ ਥਰਡ, ਕਾਫੀ ਕੁਝ ਮਾਹਿਲ ਸਾਹਿਬ ਨੇ ਇਸ ਵੀਡੀਓ ਦੇ ਵਿੱਚ ਦੱਸਿਆ। ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਯੁੱਗਰਾਜ ਸਿੰਘ ਮਾਹਿਲ ਦੇ ਨਾਲ ਡਾਇਰੈਕਟ ਵੀ ਗੱਲ ਕਰ ਸਕਦੇ ਹੋ। ਸਕਰੀਨ ਤੇ ਨੰਬਰ, ਈਮੇਲਸ, ਆਪਣਾ ਕੰਟੈਕਟ ਨੰਬਰ ਪਾਇਆ ਪਿਆ। ਕਿਸੇ ਵੀ ਵਕਤ ਕੋਈ ਤੁਸੀਂ ਕਰਨਾ, ਇਨਬਾਕਸ ਦੇ ਵਿੱਚ ਜਾਓ, ਮੈਸੇਜ ਪਾ ਦਿਓ, ਤੁਸੀਂ ਡਾਇਰੈਕਟ ਹਮੇਸ਼ਾ ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਕੌਨਫੀਡੈਂਸ਼ੀਅਲੀ ਹੁੰਦੀ ਗੱਲਾਂ ਜੀ ਇਹ।
ਹਾਂ, ਕੋਈ ਗੱਲ ਨਹੀਂ, ਜਦੋਂ
ਪਬਲਿਕਲੀ ਇਹ ਗੱਲਾਂ ਮੈਨੂੰ ਲੱਗਦਾ ਕਿ ਨਹੀਂ ਚੰਗੀਆਂ ਲੱਗਦੀਆਂ, ਬਟ ਕਿਸੇ ਦਾ ਕੋਈ ਸੁਝਾਅ ਹੈ, ਉਹ ਤੁਹਾਡੇ ਨਾਲ ਡਾਇਰੈਕਟ ਹੀ।
ਹਾਂ।
ਭਾਜੀ, ਇੱਕ ਵਾਰੀ ਫੋਨ ਨੰਬਰ ਪਲੀਜ਼ ਆਪਣਾ ਦੱਸ ਦਿਓ।
ਮੇਰਾ ਫੋਨ ਨੰਬਰ ਹੈਗਾ ਜੀ 021 023 46659।
ਜੀ, thank you ਭਾਜੀ, ਸ਼ੁਕਰੀਆ, ਬਹੁਤ ਮਿਹਰਬਾਨੀ।
thank you ਜੀ, thank you ਜੀ ਲਾਡੀ ਜੀ, thank you very much.